ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ baba deep singh ji ਦੇ ਦਰ ਤੇ ਚੁਪਹਿਰਾ ਕੱਟਣ ਦੀ ਸੌਖੀ ਜੁਗਤੀ ਕਿਹੜੀ ਹੈ। ਆਓ ਸੁਣ ਲੈਂਦੇ ਹਾਂ ਜੀ, ਤਾਂ ਕਿ baba deep singh ji ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡੀਆਂ ਸਾਰੀਆਂ ਹੀ ਅਰਦਾਸਾਂ ਉਹਨਾਂ ਦੇ ਦਰ ਤੇ ਕਬੂਲ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਕਦੇ ਵੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਨਾ ਪਵੇ, ਤੁਹਾਡੇ ਮਨ ਦੀ ਅਰਦਾਸ ਪੂਰੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਧੰਨ baba deep singh ji ਦੇ ਦਰ ਤੇ ਚੁਪਹਿਰਾ ਕੱਟਣ ਵਾਸਤੇ ਬਹੁਤ ਸੰਗਤਾਂ ਆਉਂਦੀਆਂ ਹਨ। ਮਾਝਾ, ਮਾਲਵਾ, ਦੁਆਬਾ, ਵਿਦੇਸ਼ਾਂ ਤੋਂ ਵੀ ਸੰਗਤ ਆ ਰਹੀ ਹੈ। ਪਰ ਚੁਪਹਿਰਾ ਕੱਟਣ ਦੀ ਸੌਖੀ ਜੁਗਤੀ ਇੱਕ ਸੱਚੀ ਘਟਨਾ ਦੇ ਨਾਲ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਜਲੰਧਰ ਤੋਂ ਕੋਈ ਪਰਿਵਾਰ ਸੀ ਜੋ baba deep singh ji ਦੇ ਦਰ ਤੇ ਚੁਪਹਿਰਾ ਸਾਹਿਬ ਕੱਟਣ ਆਉਂਦਾ ਸੀ। ਕਹਿੰਦੇ ਕਿ ਅਸੀਂ ਹਫ਼ਤੇ ਵਿੱਚ ਇੱਥੇ 2 ਵਾਰੀ ਆ ਜਾਂਦੇ ਹਾਂ ਤੇ ਇੱਥੇ ਚੌਂਕੜਾ ਪਤਾ ਨਹੀਂ ਕਿੰਨੇ ਘੰਟੇ ਮਾਰਦੇ ਹਾਂ, 3 ਘੰਟੇ ਚੌਂਕੜਾ ਮਾਰਦੇ ਹਾਂ ਅਸੀਂ, ਆਪਾਂ ਨੂੰ ਕੰਮ ਔਖਾ ਲੱਗਦਾ। ਪੂਰੀ ਗੱਲ ਸੁਣ ਲੈਣਾ ਤੁਸੀਂ ਧਿਆਨ ਦੇ ਨਾਲ। ਹੁਣ ਚੁਪਹਿਰਾ ਸਾਹਿਬ 10 ਵਜੇ ਆਰੰਭ ਹੋ ਜਾਂਦਾ ਤੇ 10 ਵਜੇ ਆਰੰਭ ਹੋ ਕੇ 4 ਵਜੇ ਉਹਦੀ ਸਮਾਪਤੀ ਹੁੰਦੀ। ਸਮਾਪਤੀ ਦੀ ਅਰਦਾਸ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਉਹ ਜਾਣਦੀਆਂ ਨੇ ਤੇ ਦਾਸ ਜੀ ਨੇ ਉੱਥੇ ਕਈ ਵਾਰ ਹਾਜ਼ਰੀ ਵੀ ਭਰੀ ਹੈ। ਸਾਧ ਸੰਗਤ ਜੀ, 4 ਵਜੇ ਭਾਈ ਸਾਹਿਬ ਜੀ ਅਰਦਾਸ ਕਰਦੇ ਆ। ਹੁਣ 4 ਵਜੇ ਜਦੋਂ ਅਰਦਾਸ ਕਰਦੇ ਆ ਬਾਬਾ ਜੀ, ਹੁਣ ਉਹ ਪਰਿਵਾਰ ਜਲੰਧਰ ਤੋਂ ਸੀ, ਕਹਿਣ ਲੱਗੇ ਅਸੀਂ ਤਾਂ 3 ਘੰਟੇ ਇੱਥੇ ਬੈਠਦੇ ਹਾਂ, 3 ਘੰਟੇ ਹੁਣ ਜਾਪ ਕਰਕੇ ਅਸੀਂ ਫਿਰ ਚਲੇ ਜਾਂਦੇ ਹਾਂ, ਸਾਡਾ ਚੁਪਹਿਰਾ ਸਾਹਿਬ ਇੱਦਾਂ ਹੀ ਪੂਰਾ ਹੋ ਜਾਂਦਾ। ਕਿਸੇ ਭਲੇ ਪੁਰਖ ਗੁਰਮੁਖ ਪਿਆਰੇ ਨੇ ਪੁੱਛਿਆ, ਕਹਿੰਦੇ ਇਸ ਤਰ੍ਹਾਂ ਤੁਹਾਡਾ ਚੁਪਹਿਰਾ ਕਿ ਭਾਈ ਕਿਵੇਂ ਪੂਰਾ ਹੋ ਜਾਵੇਗਾ, ਕਿਉਂਕਿ 6 ਘੰਟੇ 6, 6.5 ਘੰਟੇ ਬੈਠਣਾ ਪੈਂਦਾ, ਫਿਰ ਅਰਦਾਸ ਹੁੰਦੀ, ਫਿਰ ਜਾ ਕੇ ਪੂਰਾ ਹੁੰਦਾ ਚੁਪਹਿਰਾ ਸਾਹਿਬ। ਸੰਗਤਾਂ ਐਵੇਂ ਥੋੜ੍ਹੀ ਬੈਠਦੀਆਂ ਰਹਿੰਦੀਆਂ, ਕੋਈ ਵਿਧੀ ਵਿਧਾਨ ਹੈ। ਉਹਨਾਂ ਫਿਰ ਬੜੀ ਹੀ ਵਧੀਆ ਗੱਲ ਆਖੀ। ਉਹ ਗੁਰਮੁਖ ਪਿਆਰੇ ਆਖਦੇ ਹਨ ਕਿ ਮੇਰਾ ਸੀਸ ਝੁਕ ਗਿਆ ਉਸ ਪਰਿਵਾਰ ਦੇ ਅੱਗੇ ਕਿ ਕਿਹੜੀ ਗੱਲ ਉਹਨਾਂ ਨੇ ਕਹਿ ਦਿੱਤੀ। ਉਹਨਾਂ ਨੇ ਕਿਹਾ ਅਸੀਂ ਗੱਡੀ ਸਟਾਰਟ ਕਰਦੇ ਹਾਂ, ਜਲੰਧਰ ਤੋਂ ਤੁਰਦੇ ਹਾਂ, ਅਸੀਂ ਸਾਰੇ ਆਪਣੇ ਆਪਣੇ ਨਾਲ ਵਾਅਦਾ ਕਰਦੇ ਹਾਂ, ਅਸੀਂ ਸਾਰੇ ਹੀ ਆਪਣੇ ਆਪ ਨਾਲ ਵਾਅਦਾ ਕਰਦੇ ਹਾਂ, ਇੱਕ ਦੂਜੇ ਨੂੰ ਆਖਦੇ ਹਾਂ ਕਿਸੇ ਨੇ ਫੋਨ ਨੂੰ ਨਹੀਂ ਚੱਕਣਾ, ਨਾ ਫੋਨ ਵੇਖਣਾ ਤੇ ਨਾ ਫੋਨ 'ਤੇ ਕੋਈ ਚੀਜ਼ ਵੇਖਣੀ, ਬਸ ਸ੍ਰੀ japji sahib ਦਾ ਪਾਠ, ਚੌਪਈ ਸਾਹਿਬ ਦਾ ਪਾਠ, sukhmani sahib ਦਾ ਪਾਠ ਕਰਦਿਆਂ ਹੀ ਜਾਣਾ ਹੈ।
ਅਸੀਂ ਇਸ ਤਰ੍ਹਾਂ ਆਉਂਦੇ ਹਾਂ, ਸਾਡੀ ਉਹ ਵੀ ਹਾਜ਼ਰੀ baba deep singh ji ਕਬੂਲ ਕਰਦੇ ਹਾਂ। ਨਾਨਕ ਘਰ ਬੈਠਿਆਂ ਸੋ ਪਾਈਐ ਸਤਿਗੁਰ ਕੈ ਉਪਦੇਸ਼। ਸਿਮਰਨ ਕਰਦੇ ਹੀ ਆਉਂਦੇ ਹਾਂ, ਪਾਠ ਕਰਦੇ ਆਉਂਦੇ ਹਾਂ, ਗੱਲਾਂ ਬਿਲਕੁਲ ਨਹੀਂ ਕਰਦੇ, ਗੱਲਾਂ ਤਾਂ ਕਰੀ ਜਾਣੀਆਂ। ਇਸ ਕਰਕੇ ਅਸੀਂ ਇੱਥੇ 3 ਘੰਟੇ ਬਾਕੀ ਰਸਤੇ ਵਿੱਚ ਨਾਮ ਸਿਮਰਨ, ਫਿਰ ਅਰਦਾਸ ਬੇਨਤੀ ਕਰਦੇ ਹਾਂ ਤੇ ਸਾਡਾ chupehra sahib ਫਿਰ ਪੂਰਾ ਹੋ ਜਾਂਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਕਈ ਐਸੇ ਇਲਾਕੇ ਹਨ ਜਿਹੜੇ ਸ੍ਰੀ ਅੰਮ੍ਰਿਤਸਰ ਸਾਹਿਬ, ਸ਼ਹੀਦਗੰਜ ਸਾਹਿਬ, ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਹੀ ਦੂਰ 'ਤੇ ਹਨ ਤੇ ਕੁਝ ਬਹੁਤ ਦੂਰ 'ਤੇ। ਉਹਨਾਂ ਨੇ ਕੰਮ ਧੰਦੇ ਵੀ ਕਰਨੇ ਹੁੰਦੇ ਹੈ, ਕਿਰਤ ਵੀ ਕਰਨੀ ਹੁੰਦੀ ਹੈ। ਕਈ ਬੀਬੀਆਂ ਹਨ, ਉਹਨਾਂ ਨੇ ਪ੍ਰਸ਼ਾਦਾ ਵੀ ਘਰ ਜਾ ਕੇ ਬਣਾਉਣਾ ਹੁੰਦਾ ਹੈ ਜਾਂ ਬਣਾ ਕੇ ਵੀ ਆਉਣਾ ਹੁੰਦਾ ਹੈ। ਤੁਸੀਂ ਵੀ ਇਸ ਵਿਧੀ ਨੂੰ ਅਪਣਾ ਸਕਦੇ ਹੋ। chupehra sahib ਕੱਟਣ ਦੀ ਸੌਖੀ ਜੁਗਤੀ ਹੈ ਕਿ ਰਸਤੇ ਵਿੱਚ ਜਦੋਂ ਤੁਸੀਂ ਆਉਂਦੇ ਹੋ, ਗੱਲਾਂ ਕਰਦਿਆਂ ਨਹੀਂ ਆਉਣਾ, ਨਾਮ ਸਿਮਰਦਿਆਂ ਤੇ ਜਪਦਿਆਂ ਹੀ ਆਉਣਾ ਹੈ। ਇਹ ਤਾਂ ਆਦਤ ਹੁੰਦੀ ਹੈ, ਕਈਆਂ ਨੂੰ ਆਦਤ ਹੁੰਦੀ ਹੈ ਗੱਡੀ ਵਿੱਚ ਜਾਣਾ, ਨਿੰਦਿਆ ਚੁਗਲੀ ਕਰਦੇ ਜਾਣਾ। ਬਾਕੀ ਸਰੀਰ ਨੂੰ ਜਿੱਥੇ ਮਰਜ਼ੀ ਜੋੜ ਲਓ। ਜੇ ਆਪਾਂ ਨੀਂਦ ਘੰਟੇ ਦੀ ਲੈਣ ਲੱਗ ਜਾਈਏ ਤਾਂ 11 ਘੰਟੇ ਦੀ ਵੀ ਓਨੀ ਹੀ ਨੀਂਦ ਅਸੀਂ ਲੈ ਸਕਦੇ ਹਾਂ। ਜਿਹਨੂੰ ਪ੍ਰਸ਼ਾਦਾ ਥੋੜ੍ਹਾ ਛਕਾ ਦਈਏ, ਉਹਨੇ ਤੇ ਹੀ ਲੱਗ ਜਾਣਾ ਹੈ। ਜੇ ਵੱਧ ਰੋਟੀਆਂ ਖਾਣ ਲੱਗ ਜਾਈਏ ਤਾਂ ਉਵੇਂ ਹੀ ਸਰੀਰ ਨੇ ਗਿੱਝ ਜਾਣਾ ਹੈ। ਇਹ ਤਾਂ ਹੁਣ ਆਪਣੇ 'ਤੇ ਹੈ, ਡਿਪੈਂਡ ਕਰਦਾ ਕਿ ਅਸੀਂ ਕਿਹੜੇ ਕਰਮ ਕਰਨੇ ਹਨ, ਕਿਹੋ ਜਿਹੇ ਕਰਮ ਕਰਨੇ ਹਨ। ਗੱਲ ਤਾਂ ਸਾਰੀ ਆਪਣੇ 'ਤੇ ਛੱਡੀ ਹੋਈ ਹੈ। ਉਸ ਪਰਿਵਾਰ ਨੇ ਦੱਸਿਆ ਕਿ ਅਸੀਂ ਜਦੋਂ ਗੱਡੀ ਵਿੱਚ ਆਉਂਦੇ ਹਾਂ, 1-1.5 ਘੰਟਾ ਸਾਨੂੰ ਲੱਗਦਾ ਜਲੰਧਰ ਤੋਂ ਅੰਮ੍ਰਿਤਸਰ ਦਾ ਫਾਸਲਾ ਜਿਹੜਾ ਤੈਅ ਕਰਦੇ ਹਾਂ, ਤੇ ਜਿਹੜੀ ਇਹ 1.5 ਘੰਟੇ ਦੀ ਸੰਗਤ ਹੁੰਦੀ ਹੈ ਉਹ ਵੀ ਸਾਡੀ ਲੇਖੇ ਲੱਗ ਜਾਂਦੀ ਹੈ। 1.5 ਘੰਟਾ ਜਾਂਦੇ ਸਮੇਂ, ਉੱਧਰੋਂ ਸਮਾਪਤੀ ਦੀ ਅਰਦਾਸ ਕਰਵਾ ਕੇ 3 ਘੰਟੇ ਮੰਨ ਲਓ ਕਿ 1 ਵਜੇ ਆਉਂਦੇ ਹੋਣਗੇ, 4 ਵਜੇ ਵਾਪਸ ਜਾਂਦੇ ਆ। ਸਮਾਪਤੀ ਦੀ ਅਰਦਾਸ, ਕੜਾਹ ਪ੍ਰਸ਼ਾਦ ਕਰਵਾ ਕੇ ਫਿਰ ਵਾਪਸ ਜਾਂਦੇ ਆ, 1.5 ਘੰਟਾ ਫਿਰ ਉਹਨਾਂ ਦਾ ਲੱਗ ਜਾਂਦਾ ਹੈ। ਇਸ ਤਰ੍ਹਾਂ chupehra sahib ਤੇ ਉਹਨਾਂ ਦੇ 6 ਘੰਟੇ ਪੂਰੇ ਹੋ ਜਾਂਦੇ ਹਨ। ਸਾਡੇ ਕਹਿਣ ਦਾ ਭਾਵ ਇਹ ਹੈ ਜੀ ਕਿ ਚਲੋ ਜਿਨ੍ਹਾਂ ਕੋਲ ਤਾਂ ਸਮਾਂ ਹੈ ਉਹ ਤਾਂ ਉੱਥੇ ਬੈਠ ਕੇ ਚੌਂਕੜਾ ਮਾਰ ਕੇ 6-7 ਘੰਟੇ ਬਹਿ ਸਕਦੇ ਆ, ਪਰ ਜਿਹੜੇ ਨਹੀਂ ਕਰ ਸਕਦੇ ਉਹ ਇਹ ਸੌਖੀ ਜੁਗਤੀ ਵੀ ਅਪਣਾ ਸਕਦੇ ਹਨ। ਆਪਾਂ ਸਿੱਖਿਆ ਕਿਤਿਓਂ ਵੀ ਜਾ ਸਕਦਾ ਹੈ। ਵੇਖੋ ਜੀ, ਗੁਣਾਂ ਦੇ ਨਾਲ ਸਾਂਝ ਕਰਨੀ ਹੈ, ਬੜੀ ਔਖੀ ਹੁੰਦੀ ਹੈ। ਪਹਿਲਾਂ ਪਹਿਲਾਂ ਤੁਹਾਨੂੰ ਜ਼ਰੂਰ ਔਖੀ ਲੱਗਦੀ ਹੈ, ਪਰ ਜਦੋਂ ਹੋ ਜਾਂਦੀ ਹੈ ਫਿਰ ਉਹ ਗੁਣ ਰਸ ਵੀ ਬੰਦੇ ਨੂੰ ਆਉਣੇ ਸ਼ੁਰੂ ਹੋ ਜਾਂਦੇ ਹਨ। ਜਲੰਧਰ ਤੋਂ ਅੰਮ੍ਰਿਤਸਰ ਤੱਕ ਕੋਈ ਗੱਲ ਨਹੀਂ ਜਾਂਦੇ ਹੋਏ ਵੀ ਕੋਈ ਗੱਲ ਨਹੀਂ, ਬੈਨ ਲਾਇਆ ਹੋਇਆ ਸੀ ਉਹਨਾਂ ਨੇ ਆਪਣੇ ਆਪ 'ਤੇ। ਇਹਨਾਂ ਚੀਜ਼ਾਂ ਨੂੰ ਰੋਕਣਾ ਪੈਂਦਾ ਹੈ। ਜੇ ਇੱਕ ਨੇ ਗੱਲ ਸ਼ੁਰੂ ਕਰ ਲਈ, ਦੂਜੇ ਨੇ ਮੱਲੋ ਮੱਲੀ ਜਵਾਬ ਦੇਣਾ, ਹੁੰਗਾਰਾ ਭਰ ਦੇਣਾ, ਫਿਰ ਇਹ ਨਿੰਦਿਆ ਚੁਗਲੀ ਵੀ ਸ਼ੁਰੂ ਹੋ ਸਕਦੀ ਹੈ।
ਕਹਿੰਦੇ ਕਿ ਇਕੱਲਾ ਡਰਾਈਵਰ ਜਿਹੜਾ ਹੈ ਉਹ ਧਿਆਨ ਦੇ ਨਾਲ ਗੱਡੀ ਚਲਾਈ ਜਾਂਦਾ ਹੈ। ਅਸੀਂ ਸਿਮਰਨ ਕਰੀ ਜਾਂਦੇ ਹਾਂ, ਪਾਠ ਕਰੀ ਜਾਂਦੇ ਹਾਂ, japji sahib ਦੇ, ਚੌਪਈ ਸਾਹਿਬ ਦੇ। ਇਹ ਚੀਜ਼ਾਂ ਜਿਹੜੀਆਂ ਹਨ ਬੜੀਆਂ ਜ਼ਰੂਰੀ ਹਨ। ਜਦੋਂ ਵੀ ਆਪਾਂ ਗੁਰੂ ਦੇ ਦਰ ਤੇ ਆਉਣਾ ਜਾਂ ਜਾਣਾ ਹੈ, ਜੇ ਅਸੀਂ ਚਾਹੁੰਦੇ ਹਾਂ baba deep singh ji ਗੁਰਮਤਿ ਅਨੁਸਾਰ ਸਾਡੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣ, ਕਿਉਂਕਿ ਉੱਥੇ ਅਰਦਾਸ ਹੁੰਦੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਤਾਂ ਇਹ chupehra sahib 'ਚ ਅਰਦਾਸ ਬੇਨਤੀ ਕਰਨ ਸਮੇਂ ਬਾਬਾ ਜੀ ਇਹ ਸ਼ਬਦ ਪੜ੍ਹਦੇ ਆ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਤਾਂ ਇਹ ਵਾਹਿਗੁਰੂ ਦਾ ਸੁਭਾਅ ਹੈ ਕਿ ਉਹ ਦਰਪਿਆਂ ਦੀ ਅਰਦਾਸ ਆਇਆਂ ਦੀ ਲਾਜ ਰੱਖਦੇ ਹਨ। ਨਾਲੇ ਸ਼ਹੀਦ ਸਿੰਘ ਜਿਹੜੇ ਹੁੰਦੇ ਆ ਉਹ ਤਾਂ ਬਹੁਤ ਹੀ ਛੇਤੀ ਕਿਰਪਾ ਕਰ ਦਿੰਦੇ ਹਨ। ਅਮਰ ਸ਼ਹੀਦ baba deep singh ji ਉਹਨਾਂ ਦੇ ਦਰ ਤੇ ਚੁਪਹਿਰਾ ਕੱਟਣ ਦੀ ਸੌਖੀ ਵਿਧੀ ਇਹੀ ਹੈ। ਜੇ ਤੁਸੀਂ 6-7 ਘੰਟੇ ਨਹੀਂ ਬੈਠ ਸਕਦੇ, ਚੌਂਕੜਾ ਨਹੀਂ ਮਾਰ ਸਕਦੇ, ਤਾਂ ਉਸ ਵੇਲੇ ਭਾਈ ਤੁਸੀਂ ਘਰ ਤੋਂ ਤੁਰਨ ਲੱਗਿਆਂ ਹੀ ਜਾਪ ਕਰਨਾ ਸ਼ੁਰੂ ਕਰ ਦਿਓ। ਜਾਣ ਸਮੇਂ ਤੋਂ ਵੀ ਜਾਪ ਸ਼ੁਰੂ ਕਰੋ। ਇਹ ਨਾ ਹੋਵੇ ਕਿ ਕੇਵਲ ਅਸੀਂ ਉੱਥੇ ਬਸ ਲੰਗਰ ਪ੍ਰਸ਼ਾਦਾ ਛਕ ਲਿਆ, ਇੱਕ ਲੰਗਰ ਤੋਂ ਦੂਜੇ ਲੰਗਰ ਤੇ ਚਲੇ ਗਏ, ਮਾਫ ਕਰਨਾ, ਦੂਜੇ ਤੋਂ ਤੀਜੇ ਤੇ ਚਲੇ ਗਏ, ਪਾਠ ਵਿੱਚ ਹਾਜ਼ਰੀ ਨਾ ਲਵਾਈ। ਤਾਂ ਸਾਧ ਸੰਗਤ ਜੀ, ਇਹ ਤਾਂ ਬੜਾ ਜ਼ਰੂਰੀ ਹੈ ਕਿ ਤੁਹਾਨੂੰ ਕੀਰਤਨ ਵੀ ਸੁਣਨਾ ਚਾਹੀਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਫਿਰ ਐਸੀ ਕਿਰਪਾ ਹੁੰਦੀ ਹੈ, 10-15 ਮਿੰਟ ਦੀ ਜਿਹੜੀ ਵੀ ਬ੍ਰੇਕ ਹੁੰਦੀ ਹੈ, ਉਹਨਾਂ ਨੇ ਉੱਥੇ ਵਿਧੀ ਬਣਾ ਲੈਣੀ ਹੈ ਕਿ ਜਿਸ ਕਰਕੇ ਸੌਖਾ ਹੋ ਜਾਵੇਗਾ। ਉਦੋਂ ਅਸੀਂ ਉੱਠ ਕੇ ਆਪਣੇ ਸਰੀਰ ਦੀ ਕੋਈ ਕਿਰਿਆ ਕਰ ਸਕਦੇ ਹਾਂ, ਪਰ ਇਹ ਨਹੀਂ ਕਿ ਉੱਥੇ ਚੌਂਕੜਾ ਮਾਰ ਕੇ ਸਾਨੂੰ ਹਾਜ਼ਰੀ ਭਰਨੀ ਚਾਹੀਦੀ ਹੈ। ਬਹੁਤ ਸੰਗਤਾਂ ਇੱਕ ਮਨ ਇੱਕ ਚਿੱਤ ਹੋ ਕੇ ਉੱਥੇ ਬੈਠਦੀਆਂ ਹਨ, ਚੰਗੀ ਗੱਲ ਹੈ। ਸਾਧ ਸੰਗਤ ਜੀ, ਐਸੇ ਵੀ ਹਨ ਜਿਹੜੇ ਸੇਵਾ ਵੀ ਬੜੀ ਉੱਥੇ ਕਰਦੇ ਹਨ, ਨੌਜਵਾਨ ਵੀ ਸੇਵਾ ਕਰਦੇ ਹਨ। ਨੌਜਵਾਨਾਂ ਦੇ ਅੰਦਰ baba deep singh ji ਪ੍ਰਤੀ ਬੜੀ ਹੀ ਸ਼ਰਧਾ ਡੁੱਲ ਡੁੱਲ ਪੈਂਦੀ ਹੈ। ਜਦੋਂ ਕਦੇ ਤੁਸੀਂ ਉੱਥੇ ਜਾਓਗੇ ਨਾ, ਤਾਂ ਵੇਖਿਓ ਕਿ ਕਿੰਨਾ ਪਿਆਰ ਕਰਦੇ ਹਨ। ਇਹ ਸੌਖੀ ਜੁਗਤੀ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕਦੇ ਹਾਂ। ਸਾਧ ਸੰਗਤ ਜੀ, ਗੁਰਮੁਖ ਪਿਆਰੇ ਕਹਿੰਦੇ ਸੀ ਕਿ ਭਾਈ ਕੋਈ ਵੀ ਇਸ ਤਰ੍ਹਾਂ ਦੀ ਵੀ ਹਾਜ਼ਰੀ ਲਵਾ ਦਵੇ ਨਾ, ਕਿ ਭਾਈ ਗੁਰ ਇਕਬਾਲ ਸਿੰਘ ਜੀ ਕਹਿੰਦੇ ਕਿ ਜੇ ਕੋਈ ਇਸ ਤਰ੍ਹਾਂ ਵੀ ਹਾਜ਼ਰੀ ਲਵਾ ਦਵੇ ਚੁਪਹਿਰਾ ਕੱਟਣ ਤੇ, ਉਹਦੀ ਹਾਜ਼ਰੀ ਵੀ baba deep singh ji ਦੇ ਦਰ ਤੇ ਕਬੂਲ ਹੋ ਜਾਵੇਗੀ। ਪਿੱਛੋਂ ਨਹੀਂ, ਜਿਹੜੇ ਘਰੋਂ ਤੁਰਦਿਆਂ ਨਾਮ ਜਪਦੇ ਆ, ਇੱਥੇ ਆ ਕੇ ਵੀ ਨਾਮ ਜਪਦੇ ਆ, ਫਿਰ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਤੇ ਜਾਂਦੇ ਸਮੇਂ ਵੀ ਫਿਰ ਉਹ ਨਾਮ ਜਪਦਿਆਂ ਹੀ ਜਾਂਦੇ ਆ। ਇਹ ਤਾਂ ਚੁਪਹਿਰਾ ਕੱਟਣ ਦੀ ਬਹੁਤ ਹੀ ਵਧੀਆ ਜੁਗਤੀ ਉਹ ਅਪਣਾ ਲੈਂਦੇ ਹਨ। ਇਸ ਜੁਗਤੀ ਦੇ ਨਾਲ ਉਹ ਪਰਮਾਤਮਾ ਜੀ ਦੇ ਨਾਲ ਜੁੜ ਜਾਂਦੇ ਹਨ। ਜੁਗਤ ਨਾਲ ਸੰਸਾਰ ਤੋਂ ਛੁੱਟਿਆ ਜਾਣਾ ਹੈ। ਜੁਗਤੀ ਦੱਸਣੀ ਕਿਹਨੇ ਹੈ? ਸੰਤ ਮਹਾਂਪੁਰਖਾਂ ਨੇ, ਰੱਬ ਦੇ ਪਿਆਰਿਆਂ ਨੇ। ਜਦੋਂ ਵੀ ਤੁਸੀਂ ਵੀ ਭਾਈ ਗੁਰਦੁਆਰਾ ਸਾਹਿਬ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਤਾਂ ਰਸਤੇ ਵਿੱਚ ਜ਼ਰੂਰ ਪਾਠ ਕਰਦਿਆਂ ਹੀ ਜਾਇਆ ਕਰੋ। ਬੱਚਿਆਂ ਨੂੰ ਲੈ ਕੇ ਜਾਇਆ ਕਰੋ, ਦਰਸ਼ਨ ਕਰਵਾਉਣੇ ਬੜੀ ਚੰਗੀ ਗੱਲ ਹੈ।
ਆਪਾਂ ਕਿਸੇ ਹੋਰ ਦਰ ਤੇ ਥੋੜ੍ਹੀ ਮੰਗਣਾ ਹੈ, ਸਿਰਫ ਗੁਰੂ ਦੇ ਦਰ ਤੇ ਤਾਂ ਮੰਗਣਾ ਹੈ। ਇਹਦੇ ਵਿੱਚ ਨਾਮ ਵੀ ਮੰਗ ਲਈਏ, ਬੱਚਿਆਂ ਲਈ ਤੰਦਰੁਸਤੀ ਮੰਗੀਏ, ਗੁਰੂ ਦੀ ਦਾਤ ਮੰਗੀਏ ਕਿ ਪਰਮਾਤਮਾ ਜੀ ਸਾਡੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਗਾਓ, ਸਿਮਰਨ ਦੀ ਦਾਤ ਮੰਗ ਲਈਏ। ਜਿਵੇਂ ਅਸੀਂ ਹੋਰ ਚੀਜ਼ਾਂ ਦੁੱਧ ਦੀਆਂ, ਪੁੱਤ ਦੀਆਂ ਇਹ ਦਾਤਾਂ ਬੇਔਲਾਦ ਜੋੜੇ ਜਿਹੜੇ ਹਨ ਉਹ ਮੰਗਦੇ ਹਨ ਕਿ ਸਾਡੇ ਘਰੇ ਪੁੱਤ ਧੀ ਦੀ ਦਾਤ ਮਿਲ ਜਾਵੇ। ਜੇ ਐਵੇਂ ਕਈ ਰੱਬ ਤੋਂ ਦੁੱਧ ਦੀਆਂ ਦਾਤਾਂ ਮੰਗਦੇ ਹਨ ਤਾਂ baba deep singh ji ਦੇ ਦਰ ਤੋਂ ਕਈ ਲੋਕ ਵਿਦੇਸ਼ੀ ਯਾਤਰਾ ਮੰਗਦੇ ਹਨ। ਸਾਧ ਸੰਗਤ ਜੀ, ਇਹ ਤਾਂ ਦੁਨੀਆਦਾਰੀ ਹੈ। ਜਦੋਂ ਅਸੀਂ ਸੰਗਤ ਦੇ ਰੂਪ ਵਿੱਚ ਹੋ ਜਾਈਏ ਉਦੋਂ ਸਾਡਾ ਫਰਜ਼ ਬਣਦਾ ਹੈ ਦਾਨਾਂ ਸਿਰ ਦਾਨ, ਨਾਮ ਦਾਨ, ਇਹ ਵੀ ਦਾਤ ਸਾਨੂੰ ਮੰਗਣੀ ਚਾਹੀਦੀ ਹੈ। chupehra sahib ਬੜੀ ਹੀ ਸੌਖੀ ਜੁਗਤੀ ਹੈ ਪਰਮਾਤਮਾ ਨਾਲ ਜੁੜਨ ਦੀ। ਇਹ ਪੌੜੀ ਹੈ ਇੱਕ ਜਿਹੜੀ ਸਾਨੂੰ ਗੁਰੂ ਦੇ ਦਰ ਦੇ ਨਾਲ ਜੋੜਦੀ ਹੈ, ਗੁਰੂ ਕੋਲ ਲੈ ਕੇ ਜਾਂਦੀ ਹੈ। ਕਈ ਲੋਕ ਇਹਦੀ ਵੀ ਨਿੰਦਿਆ ਕਰੀ ਜਾਂਦੇ ਹਨ, ਪਰ ਨਹੀਂ ਸਾਧ ਸੰਗਤ ਜੀ, ਇਹ ਖਿਆਲ ਕਰੋ ਕਿ ਕਿੰਨੀ ਸੰਗਤ ਉੱਥੇ ਬੈਠ ਕੇ ਜਾਪ ਕਰ ਰਹੀ ਹੈ, ਕਿੰਨੇ ਨੌਜਵਾਨ ਸੇਵਾ ਕਰ ਰਹੇ ਹਨ। ਇਹ ਇੱਦਾਂ ਸੇਵਾ ਕਰ ਰਹੇ ਹਨ ਜਿੱਦਾਂ ਉਹਨਾਂ ਦਾ ਮਨ ਬਣ ਚੁੱਕਾ ਹੈ। ਹੁਣ ਉਹਨਾਂ ਨੇ ਜਿਵੇਂ ਸਿਰ ਦੇ ਵਾਲ ਕਟਵਾਉਣੇ ਛੱਡ ਦਿੱਤੇ ਹਨ, ਗੁਰਸਿੱਖ ਬਣ ਰਹੇ ਹਨ। ਦਾੜ੍ਹੀਆਂ ਕੱਟਣੀਆਂ ਛੱਡ ਦਿੱਤੀਆਂ ਹਨ, ਉਹ ਦਾੜ੍ਹੇ ਵਾਲੇ ਸਿੱਖ ਬਣਦੇ ਜਾ ਰਹੇ ਹਨ। ਉਹਨਾਂ ਨੇ ਕੇਸ ਕਤਲ ਕਰਵਾਉਣੇ ਛੱਡ ਦਿੱਤੇ ਹਨ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਉਹ ਪਰਮਾਤਮਾ ਦੇ ਨਾਲ ਕਿੰਨਾ ਜੋੜ ਰਹੇ ਹਨ। ਨੌਜਵਾਨਾਂ ਨੇ ਹੁਣ ਸੁੰਦਰ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਹੁਣ ਤੁਸੀਂ ਵੀ ਆਪਣੇ ਆਸ-ਪਾਸ ਵੇਖੋ ਕਿ ਕਟਿੰਗ ਵਾਲੇ ਜਿਹੜੇ ਲੜਕੇ ਹਨ ਉਹ ਕਿੰਨੇ ਕੁ ਰਹਿ ਗਏ ਹਨ। ਬਹੁਤ ਦੁਨੀਆ ਸਰਦਾਰ ਬਣ ਚੁੱਕੀ ਹੈ, ਪਰਮਾਤਮਾ ਜੀ ਦੇ ਦਰ ਦੇ ਨਾਲ ਜੁੜ ਚੁੱਕੀ ਹੈ। ਜੇਕਰ ਨੌਜਵਾਨ ਇਸ ਤਰੀਕੇ ਨਾਲ ਕਰਨਗੇ ਤਾਂ ਹੋਰਨਾਂ ਦਾ ਵੀ ਉਹਨਾਂ ਵੱਲ ਵੇਖ ਕੇ ਮਨ ਪ੍ਰੇਰਿਤ ਹੋ ਜਾਵੇਗਾ। ਜੇਕਰ ਕਿਸੇ ਦੀ ਮਾਂ ਦਾ ਪੁੱਤ ਅੰਮ੍ਰਿਤ ਛਕ ਲਵੇ ਤਾਂ ਕਿੰਨੀ ਛੇਤੀ ਕਿਰਪਾ ਹੁੰਦੀ ਹੈ। ਜਦੋਂ ਆਪਾਂ ਇਸ ਤਰ੍ਹਾਂ ਸੰਗਤ ਰੂਪ ਵਿੱਚ ਹੋਈਏ ਤਾਂ ਪਤਾ ਨਹੀਂ ਕਿਹੜੀ ਰੰਗੀ ਰੂਹ ਬੈਠੀ ਹੋਵੇ, ਜਿਸ ਦੀ ਇੱਕ ਵਾਰ ਵੀ ਨਿਗਾਹ ਸਾਡੇ ਤੇ ਪੈ ਜਾਵੇ ਤੇ ਸਾਡਾ ਜਨਮ ਸਵਾਰਿਆ ਜਾ ਸਕਦਾ ਹੈ। ਸਾਧ ਸੰਗਤ ਜੀ, ਜਿਹੜੇ ਲੋਕ ਬਾਣੀ ਨੂੰ ਨਹੀਂ ਪੜ੍ਹ ਸਕਦੇ, ਅਨਪੜ੍ਹ ਹਨ, ਉਹ ਬੈਠ ਕੇ ਬਾਣੀ ਸੁਣ ਤਾਂ ਸਕਦੇ ਹਨ, ਵਾਹਿਗੁਰੂ ਵਾਹਿਗੁਰੂ ਦਾ ਜਾਪ ਤਾਂ ਕਰ ਸਕਦੇ ਹਨ। ਉਹਨਾਂ ਦੀ ਵੀ ਫਿਰ ਅਰਦਾਸ baba deep singh ji ਦੇ ਦਰ ਤੇ ਕਬੂਲ ਹੋ ਜਾਵੇਗੀ। ਸਾਧ ਸੰਗਤ ਜੀ, ਇਸ ਤਰੀਕੇ ਨਾਲ ਅਸੀਂ ਆਪਣੇ ਮਨ ਵਿੱਚ ਪ੍ਰਣ ਕਰਨਾ ਹੈ ਕਿ ਆਪਣੇ ਅੰਦਰੋਂ ਪਹਿਲਾਂ ਤਾਂ ਪੰਜ ਕੁਰੀਤੀਆਂ ਨੂੰ ਦੂਰ ਕਰਨਾ ਹੈ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਜੇਕਰ ਇਹੋ ਜਿਹੀਆਂ ਕੁਰੀਤੀਆਂ ਤੋਂ ਸਾਡਾ ਖਹਿੜਾ ਛੁੱਟ ਗਿਆ ਤਾਂ ਸਮਝੋ ਪਰਮਾਤਮਾ ਜੀ ਦੀ ਕਿਰਪਾ ਹੋਣੀ ਸਾਡੇ ਤੇ ਲਾਜ਼ਮੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।